ਮੈਂ ਉੱਨੀ ਸੌ ਬਾਨਵੇਂ ਤੱਕ ਉਰਦੂ ਗਜ਼ਲ ਹੀ ਕਹੀ ਹੈ। ਬਾਨਵੇਂ ਵਿੱਚ ਮੈਂ ਮੁਨੀਰ ਨਿਆਜ਼ੀ ਮਰਹੂਮ ਦਾ ਇੱਕ ਇੰਟਰਵਿਊ ਪੜ੍ਹ ਲਿਆ, ਜਿਹਦੇ ਵਿੱਚ ਉਹਨਾਂ ਨੇ ਫਰਮਾਇਆ ਸੀ ਕਿ ਪੰਜਾਬੀ ਜ਼ੁਬਾਨ ਹੀ ਇਸ ਕਾਬਲ ਨਹੀਂ ਕਿ ਇਹਦੇ ਵਿੱਚ ਜਦੀਦ ਗਜ਼ਲ ਕਹੀ ਜਾ ਸਕੇ। ਸ਼ਾਹ ਜੀ, ਸੋਚ ਹੈ ਆਪਣੀ ਆਪਣੀ। ਮਿਸਾਲ ਦੇ ਤੌਰ ਤੇ ਮੈਨੂੰ ਕੋਈ ਕਹੇ ਤੂੰ ਜਹਾਜ਼ ਬਣਾ ਲੈਣਾ, ਤੇ ਮੈਂ ਦੋ ਗੱਲਾਂ ਨੇ, ਜਾਂ ਤਾਂ ਮੈਂ ਉਹਨੂੰ ਕਹਾਂ ਬਣਾ ਲੈਣਾ, ਜਾਂ ਉਹਨੂੰ ਮੈਂ ਕਹਾਂ ਨਹੀਂ ਬਣਾ ਲੈਂਦਾ। ਮੈਂ ਕਹਾਂ ਵੀ ਮੈਨੂੰ ਅਗਰ ਨਹੀਂ ਆਉਂਦਾ ਤੇ ਮੈਂ ਕਹਾਂ ਵੀ ਦੁਨੀਆ ਤੇ ਕੋਈ ਜਹਾਜ਼ ਬਣਾ ਹੀ ਨਹੀਂ ਸਕਦਾ, ਤੇ ਕਿੰਨੀ ਬੇਵਕੂਫਾਂ ਵਾਲੀ ਗੱਲ ਹੈ। ਉਹਨਾਂ ਨੇ ਫਰਮਾਇਆ ਕਿ ਪੰਜਾਬੀ ਜ਼ੁਬਾਨ ਹੀ ਐਸੀ ਨਹੀਂ ਕਿ ਇਹਦੇ ਵਿੱਚ ਜਦੀਦ ਗਜ਼ਲ ਕਹੀ ਜਾ ਸਕੇ। ਵੀ ਤੂੰ ਕਹਿ ਮੈਥੋਂ ਨਹੀਂ ਹੁੰਦੀ, ਤੂੰ ਇਹ ਤਾਂ ਨਾ ਕਹਿ ਵੀ ਹੋ ਹੀ ਨਹੀਂ ਸਕਦੀ। ਇਹ ਗੱਲ ਹੀ ਖਾ ਗਈ ਜੀ। ਮੈਂ ਕਿਹਾ ਵੀ ਹੁਣ ਪੰਜਾਬੀ ਜ਼ੁਬਾਨ 'ਚ ਹੀ ਹੋਏਗੀ ਤੇ ਜਦੀਦ- ਜਦੀਦ ਗਜ਼ਲ ਹੀ ਹੋਏਗੀ। ਇਹ ਗੱਲ ਲੈ ਕੇ ਉੱਠ ਬੈਠਾ ਜੀ ਮੈਂ।
ਯਾਨੀ ਇੱਕ ਚੈਲੰਜ ਦੇ ਤੌਰ ਤੇ ਲਿਆ ਤੁਸੀਂ?
ਹਾਂਜੀ, ਬਿਲਕੁਲ ਇੰਜੀ ਜੀ। ਮੇਰੀ ਮਾਂ ਦੀ ਜ਼ੁਬਾਨ ਨੂੰ ਕੋਈ ਐਡੀ ਵੱਡੀ ਗਾਲ ਕੱਢੇ, ਮੈਂ ਤਾਂ ਨਹੀਂ ਸਹਿ ਸਕਦਾ।